ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਝੂਠ ਬੋਲਣ ਦੇ ਸੰਬੰਧ ਦੇ ਅੰਦਰ ਮੈਨੂੰ ਨਹੀਂ ਲੱਗਦਾ ਵੀ ਕੋਈ ਧਾਰਮਿਕ ਗ੍ਰੰਥ ਇੱਦਾਂ ਦਾ ਹੋਵੇ ਜਿਹੜਾ ਇਹ ਗੱਲ ਬੰਦੇ ਨੂੰ ਕਹਿੰਦਾ ਹੋਵੇ ਵੀ ਤੂੰ ਝੂਠ ਬੋਲ ਤੇ ਮੈਂ ਤੈਨੂੰ ਝੂਠ ਬੋਲਣ ਦੀ ਆਗਿਆ ਦਿੰਦਾ। ਕੋਈ ਪੈਗੰਬਰੀ ਕੋਈ ਪੁਰਸ਼, ਕੋਈ ਅਵਤਾਰੀ ਪੁਰਸ਼, ਸਾਡੇ ਗੁਰੂ ਸਾਹਿਬਾਨ, ਭਗਤ ਸਾਹਿਬਾਨ, ਭੱਟ ਸਾਹਿਬਾਨ, ਬਾਣੀ ਪੜ੍ਹ ਲਓ, ਚੰਗਾ ਸਾਹਿਤ ਪੜ੍ਹ ਲਓ, ਜਿਹੜੀ ਤਾਕੀਦ ਕੀਤੀ ਜਾਂਦੀ ਹੈ, ਵਾਰ-ਵਾਰ ਕਿਹਾ ਜਾਂਦਾ ਹੈ, ਉਹ ਸੱਚ ਬੋਲਣ ਵਾਸਤੇ ਕਿਹਾ ਜਾਂਦਾ ਹੈ। ਇਹ ਗੱਲ ਵੱਖਰੀ ਹੈ ਕਿ ਜੋ ਸਿੱਖਿਆ ਮਿਲਦੀ ਉਹ ਸੱਚ ਬੋਲਣ ਦੀ ਮਿਲਦੀ, ਪਰ ਜੋ ਬੋਲਿਆ ਜਾ ਰਿਹਾ ਹੈ ਉਹ ਝੂਠ ਬੋਲਿਆ ਜਾ ਰਿਹਾ। ਔਰ ਝੂਠ ਰਾਜਨੀਤੀ ਦੇ ਅੰਦਰ ਹੁੰਦਾ ਤੇ ਚਲੋ ਗੱਲ ਮੰਨ ਲਈ ਜਾਂਦੀ ਵੀ ਉਹਨਾਂ ਦਾ ਕੰਮ ਹੀ ਝੂਠ ਬੋਲਣਾ ਹੈ, ਝੂਠ ਦੇ ਸਹਾਰੇ ਕੰਮ ਚੱਲਦਾ ਹੈ, ਆਫਿਸਾਂ ਦੇ ਅੰਦਰ ਚੱਲਦਾ ਹੈ, ਸੱਜੇ ਖੱਬੇ ਚੱਲਦਾ ਹੈ, ਸਮਾਜ ਵਿੱਚ ਚੱਲਦਾ ਹੈ। ਪਰ ਦੁੱਖ ਉਦੋਂ ਹੁੰਦਾ ਹੈ ਵੀ ਜਦੋਂ ਧਾਰਮਿਕ ਦੁਨੀਆ ਦੇ ਅੰਦਰ ਝੂਠ ਚੱਲਦਾ ਹੈ ਤੇ ਦੂਸਰੇ ਦੇ ਮੁਕਾਬਲੇ ਦੇ ਉੱਤੇ, ਰਾਜਨੀਤੀ ਦੇ ਮੁਕਾਬਲੇ ਦੇ ਉੱਤੇ, ਸਮਾਜ ਨੀਤੀ ਦੇ ਮੁਕਾਬਲੇ ਦੇ ਉੱਤੇ ਧਰਮ ਦੀ ਦੁਨੀਆ ਦੇ ਅੰਦਰ ਝੂਠ ਵੱਧ ਚੱਲਦਾ ਹੈ। ਇੱਕ ਗੱਲ ਹੋਰ, ਜੇ ਕੋਈ ਆਮ ਬੰਦਾ ਝੂਠ ਬੋਲੇ ਤੇ ਦੋਸ਼ੀ ਗਰਦਾਨਿਆ ਜਾਂਦਾ ਹੈ, ਪਰ ਜੇ ਕੋਈ ਸਟੇਜ ਦੇ ਉੱਤੇ ਬਹਿ ਕੇ ਝੂਠ ਬੋਲੇ, ਧਾਰਮਿਕ ਅਖਵਾਉਣ ਵਾਲਾ ਬੰਦਾ ਝੂਠ ਬੋਲੇ, ਉਹਦੇ ਬਾਰੇ ਕੀ ਕਹੋਗੇ? ਮੈਂ ਦੋ ਚਾਰ ਨੁਕਤੇ ਤੁਹਾਡੇ ਸਾਹਮਣੇ ਰੱਖਣੇ ਚਾਹੁੰਦਾ। ਫੈਸਲਾ ਤੁਹਾਡੇ ਹੱਥ ਦੇ ਅੰਦਰ ਹੈ, ਸੋਚ ਤੁਹਾਡੀ ਹੈ, ਤੁਸੀਂ ਖੁਦ ਬਾ ਖੁਦ ਮੁਨਸਬ ਬਣ ਕੇ ਫੈਸਲਾ ਲੈਣਾ ਹੈ ਵੀ ਜੋ ਸਟੇਜਾਂ ਦੇ ਉੱਤੇ ਸੁਣਾਇਆ ਜਾ ਰਿਹਾ ਉਹ ਝੂਠ ਸੁਣਾਇਆ ਜਾ ਰਿਹਾ ਹੈ ਜਾਂ ਸੱਚ ਸੁਣਾਇਆ ਜਾ ਰਿਹਾ ਹੈ। ਹੁਣ ਮੈਂ ਆਪਣੇ ਦੋ ਨੁਕਤੇ ਰੱਖਣ ਤੋਂ ਪਹਿਲਾਂ ਇੱਕ ਗੱਲ ਹੋਰ ਕਹਿ ਦਿਆਂ। ਕਈਆਂ ਦੇ ਮਨ ਦੇ ਅੰਦਰ ਵਿਚਾਰ ਬਣੇਗਾ ਵੀ ਜੋ ਮੈਂ ਕਹਿ ਰਿਹਾ ਕਿ ਉਹ ਸੱਚ ਕਹਿ ਰਿਹਾ ਜਾਂ ਝੂਠ ਕਹਿ ਰਿਹਾ, ਇਹਦਾ ਫੈਸਲਾ ਕਿਵੇਂ ਕਰੋਗੇ? ਭਾਵੇਂ ਮੈਂ ਬੋਲ ਰਿਹਾ, ਕੋਈ ਦੂਜਾ ਬੋਲ ਰਿਹਾ ਹੈ, ਤੀਜਾ ਬੋਲ ਰਿਹਾ ਹੈ, ਕੋਈ ਲਿਖ ਰਿਹਾ ਹੈ, ਕੋਈ ਸਟੇਜ ਦਾ ਬੁਲਾਰਾ ਹੈ, ਕੋਈ ਰੇਡੀਓ ਤੇ ਬੋਲਦਾ ਹੈ, ਕੋਈ ਟੀਵੀ ਤੇ ਬੋਲਦਾ ਹੈ, ਉਹਨਾਂ ਸਾਰਿਆਂ ਵਾਸਤੇ ਸੂਤਰ ਇੱਕ ਹੀ ਹੈ। ਔਰ ਉਹ ਸੂਤਰ ਕੀ ਹੈ? ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਬਾਣੀ। ਬਾਣੀ ਨੂੰ ਤਾਂ ਹੀ ਮੈਂ ਵਾਰ-ਵਾਰ ਕਹਿੰਦਾ, ਪੜ੍ਹਿਆ ਕਰੋ, ਵਿਚਾਰਿਆ ਕਰੋ। ਬਾਣੀ ਦੇ ਅਕੋਰਡਿੰਗ ਜਿਹਦੇ ਵਿਚਾਰ ਬਾਣੀ ਦੀ ਉਲਟੀ ਦਿਸ਼ਾ ਨੂੰ ਲੈ ਕੇ ਜਾ ਰਹੇ ਨੇ ਉਹ ਝੂਠੇ ਹੋਣਗੇ, ਉਹਨੂੰ ਛੱਡ ਦਿਓ। ਤੇ ਜਿਹਦੇ ਵਿਚਾਰ ਬਾਣੀ ਦੇ ਅਕੋਰਡਿੰਗ ਬਾਣੀ ਦੇ ਨਾਲ ਮੇਲ ਖਾਂਦੇ ਤੁਹਾਨੂੰ ਮਿਲਣ, ਉਹਨਾਂ ਵਿਚਾਰਾਂ ਨੂੰ ਮੰਨ ਲਿਓ। ਔਰ ਕਿੰਨੀ ਮਿਆਰ ਵਿੱਚ ਮੰਨਣਾ ਹੈ ਤੁਹਾਡਾ ਆਪਣਾ ਫੈਸਲਾ ਹੈ। ਸਭ ਤੋਂ ਜ਼ਿਆਦਾ ਝੂਠ ਧਾਰਮਿਕ ਅਖਵਾਉਣ ਵਾਲੇ, ਬੇਸ਼ੱਕ ਧਰਮ ਦੀ ਦੁਨੀਆ ਦੇ ਅੰਦਰ ਬਾਣਾ, ਕੱਪੜਾ, ਪਹਿਰਾਵੇ ਦੀ ਕੋਈ ਗੱਲ ਨਹੀਂ, ਪਰ ਜਿਹਨੇ ਜਿਹੜੇ ਬਾਣੇ ਨੂੰ ਤੁਸਾਂ ਪ੍ਰਮੋਟ ਕਰ ਦਿੱਤਾ, ਤੁਸੀਂ ਮੰਨ ਲਿਆ, ਜੋੜ ਦਿੱਤਾ ਵੀ ਆਹ ਜਿਹੜਾ ਕੱਪੜਾ ਇਹ ਧਰਮ ਦੇ ਨਾਲ ਜੁੜਿਆ ਹੋਇਆਂ ਦੇ ਪਾਉਣ ਵਾਲਾ ਕੱਪੜਾ ਹੈ, ਇਹਨੂੰ ਲਿਬਾਸ ਨੂੰ ਨਾਂ ਦੇ ਦਿੱਤਾ ਧਾਰਮਿਕ ਲਿਬਾਸ।
ਫਿਰ ਦੁਬਾਰਾ ਕਹਿ ਰਿਹਾ, ਲਿਬਾਸ ਦੀ ਗੱਲ ਨਹੀਂ ਹੈ, ਪਰ ਜਿਸ ਲਿਬਾਸ ਨੂੰ ਤੁਸੀਂ ਇਹ ਮੰਨ ਲਿਆ, ਠਹਿਰਾ ਲਿਆ ਵੀ ਇਹ ਲਿਬਾਸ ਧਾਰਮਿਕ ਲੋਕਾਂ ਦੇ ਪਾਉਣ ਵਾਲਾ ਲਿਬਾਸ ਹੈ। ਖੈਰ, ਜਿੰਨਾ ਝੂਠ ਉਹਨਾਂ ਵੱਲੋਂ ਬੋਲਿਆ ਜਾ ਰਿਹਾ ਨਾ, ਸਟੇਜ ਦੇ ਉੱਤੇ ਬਹਿ ਕੇ ਬੋਲਿਆ ਜਾ ਰਿਹਾ ਹੈ, ਇੰਨਾ ਝੂਠ ਆਮ ਥਾਵਾਂ ਦੇ ਉੱਤੇ ਨਹੀਂ ਬੋਲਿਆ ਜਾਂਦਾ। ਦੂਜੀ ਗੱਲ, ਰਾਜਨੀਤੀ ਵਿੱਚ ਝੂਠ ਚੱਲਦਾ ਹੈ, ਦਫ਼ਤਰਾਂ ਵਿੱਚ ਝੂਠ ਚੱਲਦਾ ਹੈ, ਥਾਂ ਥਾਂ ਤੇ ਝੂਠ ਚੱਲਦਾ ਹੈ। ਤੇ ਖਿਮਾ ਕਰਿਓ, ਸਭ ਤੋਂ ਵੱਧ ਜੇ ਵੇਖਣਾ ਹੋਵੇ ਨਾ ਝੂਠ ਕਿੱਥੇ ਚੱਲਦਾ ਹੈ, ਤੇ ਗੁਰਦੁਆਰਿਆਂ ਤੇ ਮੰਦਰਾਂ ਵਿੱਚ ਚੱਲਦਾ ਹੈ। ਗੱਲ ਨੂੰ ਪੂਰੀ ਸੁਣ ਲਿਓ। ਤੁਸੀਂ ਕਹੋਗੇ ਵੀ ਗੁਰਦੁਆਰੇ ਦੇ ਅੰਦਰ ਬਾਣੀ ਦਾ ਪ੍ਰਤਾਪ ਚੱਲਦਾ ਹੈ, ਬਾਣੀ ਦੀ ਗੱਲ ਚੱਲਦੀ ਹੈ। ਬਾਣੀ ਦੇ ਪਰਦੇ ਹੇਠ, ਬਾਣੀ ਦੇ ਪ੍ਰਕਾਸ਼ ਹੇਠ, ਬਾਣੀ ਦਾ ਓਹਲਾ ਬਣਾ ਕੇ ਜੋ ਤੁਹਾਡੀ ਝੋਲੀ ਦੇ ਅੰਦਰ ਪਰੋਸਿਆ ਜਾ ਰਿਹਾ, ਮੈਂ ਗੱਲ ਉਹਦੀ ਕਰਦਾ, ਸਟੇਜ ਤੇ ਬਹਿ ਕੇ ਬੋਲਣ ਵਾਲੇ ਬੁਲਾਰਿਆਂ ਦੀ ਗੱਲ ਕਰਦਾ ਜੋ ਤੁਹਾਨੂੰ ਦਿੱਤਾ ਜਾ ਰਿਹਾ। ਪਰ ਉਸ ਗੱਲ ਦੀ ਆਪਾਂ ਨੂੰ ਸਮਝ ਕਿਉਂ ਨਹੀਂ ਲੱਗਦੀ? ਉਹ ਇਸ ਕਰਕੇ ਨਹੀਂ ਲੱਗਦੀ ਕਿਉਂਕਿ ਬਾਣੀ ਦੀ ਸਾਨੂੰ ਖੁਦ ਸਮਝ ਨਹੀਂ ਹੈ, ਤੇ ਖੁਦ ਸਮਝ ਨਾ ਹੋਣ ਕਰਕੇ ਜੋ ਕੋਈ ਸੁਣਾਈ ਜਾਂਦਾ ਹੈ ਉਹਨੂੰ ਅੱਖਾਂ ਬੰਦ ਕਰਕੇ ਸੁਣ ਲਈਦਾ ਹੈ, ਸਿਰ ਮਾਰ ਦਈਦਾ ਹੈ, ਉਹਨੂੰ ਵੱਡਾ ਕਹਿ ਦਈਦਾ ਹੈ, ਬ੍ਰਹਮ ਗਿਆਨੀ ਕਹਿ ਦਈਦਾ ਹੈ, ਸੰਤ ਕਹਿ ਦਈਦਾ ਹੈ, ਪਤਾ ਨਹੀਂ ਕਿਹੜੇ ਕਿਹੜੇ ਨਾਵਾਂ ਦੇ ਨਾਲ ਉਹਨੂੰ ਬੁਲਾਉਂਦੇ ਆਪਾਂ। ਔਰ ਜਦੋਂ gurbani ਦੀ ਐਨਕ ਲਾ ਕੇ ਵੇਖੀਏ ਤੇ ਨੱਬੇ ਪਰਸੈਂਟ ਝੂਠ ਹੁੰਦਾ। ਜਦੋਂ gurbani ਦੇ ਮੁਤਾਬਕ ਵੇਖੀਏ ਤੇ ਬਹੁਤ ਜ਼ਿਆਦਾ ਝੂਠ ਝੂਠ ਹੁੰਦਾ ਹੈ। ਖੈਰ, ਮੈਂ ਤੇ ਹੈਰਾਨ ਹੁੰਨਾ, ਇਹਨਾਂ ਦੇਸ਼ਾਂ ਦੇ ਅੰਦਰ ਅਗਰ ਕੋਈ ਪੁਲਿਸ ਵਾਲਾ ਵੀ ਗਲਤੀ ਕਰਦਾ ਹੈ ਨਾ, ਪੁਲਿਸ ਵਾਲਾ ਵੀ, ਤੇ ਰੋਡ ਦੇ ਉੱਤੇ ਚੱਲਦੇ ਹੋਏ ਲੋਕ ਪੁਲਿਸ ਵਾਲੇ ਦੀ ਵੀ ਵੀਡੀਓ ਬਣਾ ਕੇ ਤੇ ਉਹਨੂੰ ਟਿਕਟ ਦਵਾ ਦਿੰਦੇ ਨੇ। ਉਹ ਕਹਿੰਦੇ ਨੇ ਤੂੰ ਸਾਨੂੰ ਕਹਿੰਦਾ ਇੰਨੀ ਸਪੀਡ ਦੇ ਅੰਦਰ ਆਪ ਤੇਜ਼ ਕਿਉਂ ਜਾ ਰਿਹਾ ਔਰ ਬਿਨਾਂ ਕਾਰਨ ਤੋਂ ਜਾ ਰਹੇ ਆ, ਬਿਨਾਂ ਲਾਈਟਾਂ ਲਾਉਣ ਤੋਂ ਜਾ ਰਹੇ ਆ। ਉਹਦੀ ਵੀਡੀਓ ਬਣਾ ਕੇ ਨਾ ਉਹਨੂੰ ਵੀ ਟਿਕਟ ਲੈਣ ਵਾਸਤੇ ਅਗਲੇ ਮਜਬੂਰ ਕਰ ਦਿੰਦੇ ਨੇ। ਖੈਰ, ਉਹਨੂੰ ਨਿਯਮ ਵਿੱਚ ਚੱਲਣਾ ਪੈਂਦਾ ਹੈ। ਦੂਜੀ ਗੱਲ, ਜੋ ਸਟੇਜ ਤੇ ਬਹਿ ਕੇ ਸਾਡੇ ਢਾਡੀ ਸਾਹਿਬਾਨਾਂ ਵੱਲੋਂ, ਰਾਗੀ ਸਾਹਿਬਾਨਾਂ ਵੱਲੋਂ ਜਾਂ ਕਥਾ ਵਾਚਕ ਸਾਹਿਬਾਨਾਂ ਵੱਲੋਂ ਸੁਣਾਇਆ ਜਾਂਦਾ ਹੈ, ਮੈਂ ਉਹਦੇ ਬਾਰੇ ਗੱਲ ਕਰ ਰਿਹਾ। ਔਰ ਪਿਛਲਿਆਂ ਦਿਨਾਂ ਵਿੱਚ ਵੇਖਿਆ ਹੀ ਹੈ ਤੁਸੀਂ, ਸੂਰਜ ਦੀ ਮਾਂ ਵੀ ਆਂਡਾ ਦੇ ਰਹੀ ਹੈ ਔਰ ਝੋਨਾ ਅਖੇ ਬਈਏ ਲਾਉਂਦੇ ਨੇ ਤਾਂ ਉਹਦਾ ਝਾੜ ਸਹੀ ਨਹੀਂ ਨਿਕਲਦਾ, ਜਾਂ ਤੁਹਾਡੇ ਬੱਚੇ ਕੁਰਾਹੇ ਪੈ ਪੈ ਰਹੇ ਨੇ ਤਾਂ ਕਰਕੇ ਜਾ ਰਹੇ ਨੇ। ਅਖੇ ਗੁਰੂ ਨਾਨਕ ਸਾਹਿਬ ਜੀ ਦਾ ਪ੍ਰਕਾਸ਼ ਹੋਣਾ ਸੀ ਤੇ ਸ਼ਿਵ ਸ਼ਿਵ ਜੀ ਦੇ ਦੀਦਾਰ ਹੋਏ ਮਾਂ ਤ੍ਰਿਪਤਾ ਜੀ ਨੂੰ। ਹੁਣ ਇੱਕ ਨਹੀਂ, ਇੱਦਾਂ ਦੇ ਹਜ਼ਾਰਾਂ ਝੂਠ। ਕੋਈ ਸਵਰਗਾਂ ਚੋਂ ਸੰਤਰੇ ਮਨਾ ਰਿਹਾ ਹੈ, ਕੋਈ ਵੀਹ ਵੀਹ ਫੁੱਟੇ ਸ਼ਹੀਦਾਂ ਦੇ ਬਾਰੇ ਸੁਣਾ ਰਿਹਾ ਹੈ, ਕੋਈ ਕਹਿੰਦਾ ਹੈ ਵੀ ਕਾਰ ਤੁਰੀ ਜਾਂਦੀ ਸੀ ਤੇ ਪੁਲ ਤੰਗ ਆਇਆ ਤੇ ਬਾਬਾ ਜੀ ਨੇ ਕਿਹਾ ਕੱਢ ਦੋ, ਕਾਰ ਨਿਕਲ ਜਾਏਗੀ। ਕੋਈ ਨੀਲੇ ਨੂੰ ਕਹਿ ਕੇ ਮੀਂਹ ਪਵਾ ਰਿਹਾ, ਕੋਈ ਕਿਵੇਂ ਦਾ, ਕੋਈ ਕਿਵੇਂ ਦਾ, ਕੋਈ ਕਿਵੇਂ ਦਾ। ਇੱਕ ਕਿਸਮ ਦਾ ਨਹੀਂ, ਹਜ਼ਾਰਾਂ ਕਿਸਮ ਦੇ ਝੂਠ ਬੋਲੇ ਜਾ ਰਹੇ ਨੇ।
ਤੇ ਝੂਠ ਬੋਲ ਕੇ ਨਾਲ ਲੋਕਾਂ ਨੂੰ ਡਰਾਇਆ ਜਾ ਰਿਹਾ ਜਾ ਰਿਹਾ। ਪਤਾ ਕੀ ਡਰਾਇਆ ਜਾ ਰਿਹਾ? ਜੇ ਨਾ ਮੰਨਿਆ ਤੇਲ ਦੇ ਕੜਾਹਿਆਂ ਵਿੱਚ ਸੜੋਗੇ, ਨਰਕ ਵਿੱਚ ਭੁੱਜੋਗੇ, ਇੱਦਾਂ ਹੋਏਗਾ, ਉੱਦਾਂ ਹੋਏਗਾ। Gurbani ਦੀ ਕੋਈ ਦਲੀਲ ਦਿਆ ਕਰੋ ਤਾਂ ਕਿ ਤੁਹਾਡੀ ਗੱਲ ਨੂੰ ਮੰਨਿਆ ਜਾਏ। ਗੁਰੂਆਂ ਦੇ ਨਾਂ ਦੇ ਉੱਤੇ ਝੂਠ ਬੋਲਿਆ ਜਾ ਰਿਹਾ ਹੈ, ਜ਼ੁਬਾਨ ਆਪਣੀ ਚੋਂ ਨਿਕਲਿਆ ਝੂਠ, ਤੇ ਕਹਿ ਰਹੇ ਨੇ ਜੀ ਗੁਰੂ ਸਾਹਿਬ ਇਦਾਂ ਕਹਿੰਦੇ ਨੇ। ਗੁਰੂ ਸਾਹਿਬ ਤੇ ਆਪ ਸੋਚਦੇ ਹੋਣਗੇ ਵੀ ਆਹ ਗੱਲਾਂ ਤੇ ਅਸੀਂ ਕਹੀਆਂ ਹੀ ਨਹੀਂ, ਜਿਹੜੀਆਂ ਗੱਲਾਂ ਸਾਡਾ ਨਾਂ ਲੈ ਕੇ ਸੁਣਾਈਆਂ ਜਾ ਰਹੀਆਂ ਨੇ। ਜੇ ਕੋਈ ਕਿਸੇ ਵੱਡੇ ਆਫੀਸਰ ਦਾ ਨਾਂ ਲੈ ਕੇ, ਐਸ ਪੀ ਦਾ, ਡੀ ਸੀ ਦਾ ਨਾਂ ਲੈ ਕੇ, ਛੋਟੇ ਜਿਹੜੇ ਅਹੁਦੇਦਾਰ ਹੁੰਦੇ ਨੇ ਕੋਈ ਕੰਮ ਕਰਨ ਤੇ ਕੋਈ ਸ਼ਿਕਾਇਤ ਕਰਤਾ ਚੱਲਦਾ ਚੱਲਦਾ ਉਹਨਾਂ ਦੇ ਕੋਲ ਪਹੁੰਚ ਜਾਵੇ ਨਾ, ਤੇ ਉਹਦੀ ਵੀ ਖਚਾਈ ਹੁੰਦੀ ਵੀ ਮੈਂ ਤੈਨੂੰ ਕਦੋਂ ਕਿਹਾ ਸੀ ਇੱਦਾਂ ਦਾ ਕੰਮ ਕਰ। ਪਰ ਤੁਸੀਂ ਤੇ ਐਸ ਪੀ ਡੀ ਸੀ ਕੀ, ਤੁਸੀਂ ਤੇ ਗੁਰੂਆਂ ਦਾ ਹੀ ਨਾਂ ਵਰਤੀ ਜਾ ਰਹੇ ਆ, ਭਗਤਾਂ ਦਾ ਹੀ ਨਾਂ ਵਰਤੀ ਜਾ ਰਹੇ ਆ ਤੇ ਝੂਠ ਦੇ ਪਲੰਦੇ ਬੰਨ੍ਹ ਬੰਨ੍ਹ ਕੇ ਸੁੱਟੀ ਜਾ ਰਹੇ ਆ। ਖੈਰ, ਗੁਰੂ ਸਾਹਿਬਾਨ ਜਿਹੜੀ ਗੱਲ ਖੁਦ ਬਾਣੀ ਵਿੱਚ ਨਹੀਂ ਕਹਿ ਰਹੇ, ਸਭ ਤੋਂ ਵੱਡੀ ਸਾਡੇ ਕੋਲ ਜਿਹੜੀ ਕਸਵੱਟੀ ਹੈ, ਪਰਖ ਹੈ, ਉਹ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਹੈ। ਜੋ ਗੱਲ ਬਾਣੀ ਵਿੱਚੋਂ ਤਸਦੀਕ ਨਹੀਂ ਹੁੰਦੀ ਉਹਨੂੰ ਛੱਡ ਦਿਓ, ਬੋਲ ਕਿਉਂ ਰਹੇ ਹੋ? ਪਰ ਗੁਰੂਆਂ ਦਾ ਨਾਂ ਲੈ ਲੈ ਕੇ ਸੁਣਾਈ ਜਾ ਰਹੇ ਹਾਂ, ਲਗਾਤਾਰ ਸੁਣਾਈ ਜਾ ਰਹੇ ਹਾਂ, ਸਿਰਫ ਇਸ ਕਰਕੇ ਵੀ ਸੱਚ ਵਾਲੇ ਪਾਸੇ ਮਿਹਨਤ ਨਹੀਂ ਕਰਨੀ, Gurbani ਦੀ ਕਾਮਨ ਸੈਂਸ ਨੂੰ ਸਮਝਣਾ ਨਹੀਂ, ਤੇ ਉਹ ਜਿਹੜੀਆਂ ਘਸੀਆਂ ਪਿੱਟੀਆਂ ਕਹਾਣੀਆਂ ਨੇ ਉਹਨਾਂ ਨੂੰ ਅਸੀਂ ਸੁਣਾਈ ਜਾ ਰਹੇ ਹਾਂ, ਮੱਖੀ ਤੇ ਮੱਖੀ ਮਾਰੀ ਜਾ ਰਹੇ ਹਾਂ, ਪੁਸ਼ਤ ਦਰ ਪੁਸ਼ਤ ਉਹ ਹੀ ਅੱਗੇ ਡਿਲੀਵਰ ਕਰੀ ਜਾ ਰਹੇ ਹਾਂ। ਬੇਸ਼ੱਕ ਉਹ ਕਹਾਣੀ ਹੋਵੇ ਭਾਈ ਬਾਲੇ ਵਾਲੀ, ਬੇਸ਼ੱਕ ਉਹ ਕਹਾਣੀ ਹੋਵੇ ਕਵੀ ਸੰਤੋਖ ਸਿੰਘ ਵਾਲੀ, ਜਾਂ ਦੂਜੇ ਤੀਜੇ ਜਿਹੜੇ ਮਰਜ਼ੀ ਗ੍ਰੰਥ ਦਾ ਨਾਂ ਲਓ, ਗੁਰੂ ਗ੍ਰੰਥ ਸਾਹਿਬ ਜੀ ਨੂੰ ਛੱਡ ਕੇ, ਜਿਹਦੀ ਵੀ ਗੱਲ ਗੁਰੂ ਗ੍ਰੰਥ ਸਾਹਿਬ ਜੀ ਦੇ ਅਕੋਰਡਿੰਗ ਨਹੀਂ, ਮੁਤਾਬਕ ਨਹੀਂ, ਉਹਨੂੰ ਝੂਠ ਸਮਝ ਕੇ ਛੱਡ ਦਿਓ, ਉਹਨੂੰ ਉਹਦੀ ਘੱਟ ਸਮਝ ਸਮਝ ਕੇ ਛੱਡ ਦਿਓ, ਉਹਨੂੰ ਐਵੇਂ ਸਮਝ ਲਓ ਕਿ ਜਾਂ ਤੇ ਉਹਨੂੰ ਸਮਝ ਨਹੀਂ ਸੀ ਇਹ ਜਿਹੜੀ ਗੱਲ ਲਿਖੀ ਗਈ, ਤੇ ਜਾਂ ਫਿਰ ਇਸ ਤਰ੍ਹਾਂ ਹੈ ਵੀ ਉਹਨੇ ਕਿਸੇ ਸਾਜ਼ਿਸ਼ ਦੇ ਤਹਿਤ ਲਿਖੀ ਹੋਏਗੀ, ਉਹਨੂੰ ਛੱਡ ਦਿਓ। ਕਿਉਂ ਵਾਰ-ਵਾਰ ਦਲੀਲਾਂ ਦਿੰਦੇ ਹੋ ਜੀ ਸੂਰਜ ਪ੍ਰਕਾਸ਼ ਵਿੱਚ ਇੱਦਾਂ ਲਿਖਿਆ ਹੈ, ਬਾਲੇ ਵਾਲੀ ਜਨਮ ਸਾਖੀ ਵਿੱਚ ਇੱਦਾਂ ਲਿਖਿਆ ਹੈ? ਉਹ ਭਲਿਓ ਗੁਰੂ ਗ੍ਰੰਥ ਸਾਹਿਬ ਵਿੱਚ ਕੀ ਲਿਖਿਆ ਉਹ ਵੇਖ ਲਓ। ਜੇ ਗੁਰੂ ਗ੍ਰੰਥ ਸਾਹਿਬ ਜੀ ਇੱਧਰ ਨੂੰ ਤੋਰ ਰਹੇ ਨੇ ਤੇ ਤੁਹਾਡੀਆਂ ਇਹ ਜਨਮ ਸਾਖੀਆਂ ਇੱਧਰ ਨੂੰ ਤੋਰ ਰਹੀਆਂ ਨੇ, ਤੇ ਛੱਡ ਦਿਓ। ਜ਼ਰੂਰ ਹੈ ਉਹਨਾਂ ਨੂੰ ਕੱਢ ਕੱਢ ਕੇ ਲਿਆਉਣਾ, ਠੋਸਣਾ, ਉਹਨਾਂ ਦੇ ਪ੍ਰੂਫ ਦੇਣੇ ਨੇ। ਸਭ ਤੋਂ ਵੱਡਾ ਸਬੂਤ, ਸਭ ਤੋਂ ਵੱਡਾ ਪ੍ਰੂਫ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਹੈ, ਉਹਨੂੰ ਮੰਨ ਲਓ। ਖੈਰ, ਵੀਡੀਓ ਲੰਮੀ ਨਾ ਹੋਵੇ। ਅੱਜ ਜਿਹੜਾ ਝੂਠ ਸੁਣਾਇਆ ਜਾ ਰਿਹਾ ਹੈ ਜੀ, ਕੋਈ ਨੀਲੇ ਰੰਗ ਦਾ ਬਾਣਾ ਪਾਓ, ਕੋਈ ਚਿੱਟੇ ਦਾ ਪਾਓ, ਕੋਈ ਪੀਲੇ ਦਾ ਪਾਓ, Gurbani ਵਿੱਚ ਦੱਸੋ ਕਿੱਥੇ ਲਿਖਿਆ ਹੈ। ਦੂਜੀ ਗੱਲ, ਕੋਈ ਕਹਿੰਦਾ ਹੈ ਜੀ ਅੱਜ ਬੜਾ ਚੌੜ ਦੇ ਅੰਦਰ ਜੀ ਅੱਜ ਪੁੰਨਿਆਂ ਦਾ ਜਿਹੜਾ ਪਵਿੱਤਰ ਦਿਹਾੜਾ ਹੈ, ਅੱਜ ਸੰਗਰਾਂਦ ਦਾ ਪਵਿੱਤਰ ਦਿਹਾੜਾ, ਅੱਜ ਮੱਸਿਆ ਦਾ ਪਵਿੱਤਰ ਦਿਹਾੜਾ ਹੈ। ਮੈਂ ਫੇਰ ਦੁਬਾਰਾ ਕਹਿਣਾ, ਗੁਰੂ ਗ੍ਰੰਥ ਸਾਹਿਬ ਵਿੱਚੋਂ ਕੋਈ ਕੱਢ ਕੇ ਪੰਕਤੀ ਲਿਆਓ ਵੀ ਗੁਰੂ ਜੀ ਨੇ ਕਿਹਾ ਹੋਵੇ ਵੀ ਮੱਸਿਆ ਬੜੀ ਪਵਿੱਤਰ ਹੈ, ਸੰਗਰਾਂਦ ਬੜੀ ਪਵਿੱਤਰ ਹੈ ਜਾਂ ਪੁੰਨਿਆ ਬੜੀ ਪਵਿੱਤਰ ਹੈ।
ਪਰ ਤੁਹਾਨੂੰ ਸੁਣਾਇਆ ਜਾਂਦਾ ਹੈ, ਤੁਸੀਂ ਸੁਣ ਲੈਂਦੇ ਹੋ, ਮੱਸਿਆ ਸੰਗਰਾਂਦ ਪੁੰਨਿਆ ਤੇ ਪਹੁੰਚ ਵੀ ਜਾਂਦੇ ਹੋ। ਵੇਖੋ ਜੀ, ਬਾਬਾ ਜੀ ਨੇ ਕਿਹਾ ਸੀ ਬੜਾ ਪਵਿੱਤਰ ਦਿਹਾੜਾ ਹੈ, gurbani ਨੂੰ ਪੜ੍ਹੋ। gurbani ਕਹਿੰਦੀ ਮਹਾ ਦਿਵਸ ਮੂਰਤ ਭਲੇ ਜਿਨ ਕੋ ਨਦਰ ਕਰੇ। ਉਹ ਦਿਨ ਚੰਗਾ ਏ, ਉਹ ਮੂਰਤ ਚੰਗਾ ਏ, ਉਹ ਪਲ ਚੰਗਾ ਏ, ਉਹ ਘੜੀ ਚੰਗੀ, ਉਹ ਥਿੱਤ ਚੰਗੀ, ਜਿਸ ਘੜੀ ਥਿੱਤ ਵਾਰ ਮਹੂਰਤ ਦੇ ਅੰਦਰ ਤੁਹਾਨੂੰ ਕਰਤਾ ਚੇਤੇ ਆਉਂਦਾ। ਇਹ ਇਕੱਲੀ ਮੱਸਿਆ ਚੰਗਾ ਨਹੀਂ, ਇਕੱਲੀ ਪੁੰਨਿਆ ਚੰਗੀ ਨਹੀਂ। ਖੈਰ, ਮੈਂ ਇੱਕ ਗੱਲ ਨੂੰ ਹੋਰ ਹੈਰਾਨ ਹੁੰਨਾ ਵੀ ਜਿਹੜਾ gurbani ਦੇ ਅੰਦਰ ਇਹ ਬਚਨ ਆਇਆ ਨਾ ਵੀ ਕਾਦੀ, ਤਿੰਨਾਂ ਦਾ ਜ਼ਿਕਰ ਆਇਆ, ਕਾਦੀ ਕੂੜ ਬੋਲ ਮਲ ਖਾਏ, ਬ੍ਰਾਹਮਣ ਨਾਵੇ ਜੀਆਂ ਘਾਏ, ਜੋਗੀ ਜੁਗਤ ਨ ਜਾਣੈ ਅੰਧ, ਤੀਨੇ ਉਜਾੜੇ ਕਾ ਬੰਧ। ਗੁਰੂ ਨਾਨਕ ਸਾਹਿਬ ਦੇ ਸਮੇਂ ਤੋਂ ਇਹਨਾਂ ਦਾ ਤਿੰਨਾਂ ਦਾ ਸਮਾਂ ਚੱਲਦਾ ਸੀ, ਇਹਨਾਂ ਦਾ ਕਾਲ ਸੀ। ਕਾਦੀ ਦੀ ਗੱਲ ਕੀਤੀ, ਬ੍ਰਾਹਮਣ ਦੀ ਗੱਲ ਕੀਤੀ ਔਰ ਜੋਗੀ ਦੀ ਗੱਲ ਕੀਤੀ। ਤੇ ਜੇ ਕਿਧਰੇ ਅੱਜ ਪਾਤਸ਼ਾਹ ਬਾਣੀ ਲਿਖਦੇ ਤੇ ਅੱਜ ਸਭ ਤੋਂ ਪਹਿਲਾਂ ਸਾਡੇ ਪਖੰਡੀ ਸਾਧਾਂ ਦੀ ਤੇ ਪਖੰਡੀ ਪ੍ਰਚਾਰਕਾਂ ਦੀ ਗੱਲ ਹੋਣੀ ਸੀ, ਤਿੰਨਾਂ ਦੀ ਜਗ੍ਹਾ ਤੇ ਚੌਂ ਦੀ ਗੱਲ ਹੋਣੀ ਸੀ। ਪਰ ਤੁਸੀਂ ਇਹ ਨਾ ਸੁਣਾਇਆ ਕਰੋ ਵੀ ਕਾਦੀ ਨੇ ਕੂੜ ਬੋਲਿਆ, ਬਾਹਮਣ ਨੇ ਕੂੜ ਬੋਲਿਆ ਜਾਂ ਜੋਗੀ ਨੇ ਕੂੜ ਬੋਲਿਆ। ਉਹਦੇ ਤੋਂ ਪਹਿਲਾਂ ਆਪਣੇ ਤੇ ਲਾ ਕੇ ਵੇਖਿਆ ਕਰੋ ਵੀ ਤੂੰ ਵੀ ਕੂੜ ਬੋਲਦਾ ਤੇ ਸਟੇਜਾਂ ਤੇ ਬਹਿ ਬਹਿ ਕੇ ਬੋਲਦਾ, ਗੁਰੂਆਂ ਦੇ ਨਾਂ ਤੇ ਬੋਲਦਾ, ਹਲਵਾ ਮੰਡਾ ਰੱਖ ਤਿਆਰ ਰੱਖਣ ਦੀ ਖਾਤਰ ਬੋਲਦਾ। ਪਿਆਰਿਆ, ਰੋਟੀ ਤੇ ਮਿਲ ਜਾਣੀ ਹੈ, ਮਰ ਵੀ ਜਾਣਾ ਹੈ, ਜਿਉਂਦੇ ਕਿਸੇ ਨਹੀਂ ਰਹਿਣਾ। ਦੋ ਦਿਨ ਪਹਿਲਾਂ ਕੀ, ਦੋ ਦਿਨ ਬਾਅਦ ਕੀ, ਜਿਹੜੇ ਸੱਚ ਬੋਲਣ ਵਾਲੇ ਨੇ ਨਾ ਉਹ ਬਚੇ ਤੇ ਜਿਹੜੇ ਝੂਠ ਬੋਲਣ ਵਾਲੇ ਨੇ ਨਾ ਉਹ ਬਚੇ, ਮਰ ਜਾਣਾ ਹੈ। ਕਿਉਂ ਕੁਫਰ ਦੀ ਪੰਡ ਸਿਰ ਤੇ ਬੰਨ੍ਹਣਾ ਹੈ? ਦੂਜੀ ਗੱਲ, ਕਿਉਂ ਲੋਕਾਂ ਨੂੰ ਹਨੇਰੇ ਦੀ ਖੱਡ ਵਿੱਚ ਧੱਕ ਰਿਹਾ ਹੈ, ਕਿਉਂ ਗੁੰਮਰਾਹ ਕਰ ਰਿਹਾ ਹੈ? gurbani ਨੂੰ ਸੱਚ ਬੋਲ, ਸੱਚ ਸਮਝ ਤੇ ਸੱਚ ਪ੍ਰਸਾਰ ਕਰ, ਪ੍ਰਚਾਰ ਕਰ, ਤਾਂ ਕਿ ਗੁਰੂ ਜੀ ਤੇਰੇ ਤੇ ਖੁਸ਼ ਹੋਣ ਵੀ ਮੇਰੇ ਨਾਂ ਤੋਂ ਰੋਟੀ ਖਾਧੀ ਸੀ ਤੇ ਮੇਰਾ ਨਾਂ ਲੈ ਕੇ ਇਹਨੇ ਝੂਠ ਨਹੀਂ ਬੋਲਿਆ, ਸੱਚ ਬੋਲਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।